ਉਹਨਾਂ ਦੀ ਖਾਤਰ ਸ਼ਹੀਦੀ ਦਿੱਤੀ ਜੂਨ 1983 ਦੇ ਵਿੱਚ।
DiscoverPlus ਇੱਕ ਵਾਰੀ ਫੇਰ ਤੁਹਾਨੂੰ ਲੈ ਕੇ ਪਹੁੰਚਿਆ ਸੰਯੁਕਤ ਮੋਰਚਾ ਸਿੰਘੂ ਬਾਰਡਰ ਤੇ।
ਅਸੀਂ ਆਲ ਇੰਡੀਆ ਸਿੱਖ ਫੈਡਰੇਸ਼ਨ ਵੱਲੋਂ ਸੰਯੁਕਤ ਮੋਰਚੇ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਜਦੋਂ ਵੀ ਤੁਸੀਂ ਸਾਨੂੰ ਆਵਾਜ਼ ਮਾਰੋਗੇ, ਅਸੀਂ ਹਮੇਸ਼ਾ ਤੁਹਾਡੇ ਨਾਲ।
ਹਾਲਾਂਕਿ ਇਕੱਠ ਜਿਵੇਂ ਅਸੀਂ ਪਹਿਲਾਂ ਦਿਖਾਉਂਦੇ ਰਹੇ ਉਹਨਾਂ ਨਹੀਂ ਹੈ, ਪਰ ਦੇਖਣ ਵਾਲੀ ਜੋ ਚੀਜ਼ ਹੈ ਕਿ ਮੋਰਚਾ 300 ਦਿਨਾਂ ਤੋਂ ਉੱਪਰ ਟੱਪ ਚੁੱਕਿਆ, ਪਰ ਅਜੇ ਵੀ ਬਹੁਤ ਜੋਸ਼ ਹੈ, ਜੋ ਹੌਸਲੇ ਬੁਲੰਦ ਨੇ ਕਿਸਾਨਾਂ ਦੇ, ਬੜੇ ਦੂਰੋਂ ਦੂਰੋਂ ਆ ਰਹੇ ਨੇ।
ਅੱਗੇ ਵੀ ਫੈਡਰੇਸ਼ਨ ਵੱਲੋਂ ਅਸੀਂ ਇੱਥੇ ਸੇਵਾ ਕਰ ਰਹੇ ਹਾਂ। ਮੈਂ ਧੰਨਵਾਦ ਕਰਦਾ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਉਪਰਾਲਾ ਕੀਤਾ, ਸਾਰੇ ਸੰਤ ਸਮਾਜ ਨੂੰ ਇਕੱਠਾ ਕਰਕੇ ਸੰਯੁਕਤ ਮੋਰਚੇ ਦੀ ਹਮਾਇਤ ਤੇ ਲਿਆਂਦਾ, ਕਿਉਂਕਿ ਉਹਨਾਂ ਨੇ ਬਹੁਤ ਵੱਡਾ ਪਹਿਲਾਂ ਵੀ ਸੰਘਰਸ਼ ਲੜਿਆ।
ਖਾਸ ਕਰਕੇ ਉਹ ਬਜ਼ੁਰਗ ਟਾਈਪ ਦੇ ਕਿਸਾਨ ਨੇ ਇੱਥੇ ਬਹੁਤ ਜ਼ਿਆਦਾ ਨੇ ਤੇ ਅਜੇ ਵੀ ਦੂਰੋਂ ਦੂਰੋਂ ਜੋ ਸਪੀਕਰ ਵੀ ਆ ਰਹੇ ਨੇ, ਆਪਣੀ ਹਾਜ਼ਰੀ ਲਵਾ ਰਹੇ ਨੇ, ਕਿਉਂਕਿ ਗਰਮੀ ਦਾ ਮਾਹੌਲ ਹੈ, ਬਾਰਿਸ਼ਾਂ ਦਾ ਟਾਈਮ ਹੈ, ਪਰ ਹੌਸਲੇ ਨਹੀਂ ਡੋਲੇ ਨੇ।
ਪਰਿਵਾਰ ਦੇ 16 ਜੀ ਸ਼ਹੀਦ ਹੋਏ ਆ ਸਿੰਘ ਸਾਹਿਬ ਜੀ ਦੇ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਾ ਦਾ ਪਰਿਵਾਰ ਆ, ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਲਈ ਬਾਬਾ ਬੰਦਾ ਸਿੰਘ ਫਤਿਹ ਮਾਰਗ ਲੈ ਕੇ ਆਂਦਾ।
ਬਹੁਤ ਸਾਰੇ ਟੈਂਟ ਉਖੜ ਗਏ ਸੀ ਹਨੇਰੀਆਂ ਵਿੱਚ, ਪਰ ਫਿਰ ਵੀ ਅੱਜ ਜਦੋਂ ਦੇਖਿਆ ਸਾਰੇ ਟੈਂਟ ਉਸੇ ਦੇ ਉਸੇ ਤਰ੍ਹਾਂ ਖੜੇ ਨੇ।
ਸਾਰੀਆਂ ਸੰਗਤਾਂ ਦਾ, ਸੰਤ ਮਹਾਂਪੁਰਸ਼ਾਂ ਦਾ, ਸਿੱਖ ਐਕਟੀਵਿਸਟਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਰਸ਼ ਜ਼ਰੂਰ ਕਮੀ ਹੈ। ਉਸ ਦਾ ਇੱਕ ਵੱਡਾ ਕਾਰਨ ਇਹ ਸਕਦਾ ਹੈ ਕਿ ਜਿਹੜੀ ਪੋਲੀਟੀਕਲ ਐਕਟੀਵਿਟੀ ਪੰਜਾਬ 'ਚ ਸ਼ੁਰੂ ਹੋ ਗਈ ਹੈ, ਸ਼ਾਇਦ ਉਸ ਨੇ ਕੁਝ ਲੋਕਾਂ ਨੂੰ ਉਹ ਪਾਰਟੀਆਂ ਵੱਲ ਖਿੱਚ ਲਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਪਰ ਕਿਸਾਨਾਂ ਦਾ ਅੰਦੋਲਨ ਜੋ ਹੈ, ਇਹ ਕਿਸੇ ਪਾਰਟੀ ਦਾ ਨਹੀਂ, ਇਹ ਕਿਸਾਨਾਂ ਦਾ ਅੰਦੋਲਨ ਹੈ।
ਹੁਣ ਮੈਂ ਬੇਨਤੀ ਕਰਾਂਗਾ ਬਾਬਾ ਬੜੂ ਸਿੰਘ ਜੀ ਤੋਤਾ ਵਾਲੇ ਔਰ ਉਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਜੀ ਤਿਆਰ ਉਹ ਬੋਲਣਗੇ।
ਇਹ ਲੋਕਾਂ ਨੂੰ ਵੀ ਪਤਾ ਤੇ ਹਰ ਬੰਦੇ ਨੂੰ ਵੀ ਪਤਾ ਹੈ। ਇੱਥੇ ਜੋ ਵੀ ਆਉਂਦੇ ਨੇ ਉਹ ਬਿਨਾਂ ਕਿਸੇ ਪਾਰਟੀ ਐਫੀਲੀਏਸ਼ਨ ਤੋਂ ਆਉਂਦੇ ਨੇ। ਇੱਕ ਵੱਡਾ ਕਾਰਨ ਹੈ ਕਿ ਲੀਡਰ ਤਾਂ ਬਹੁਤ ਆਉਣਾ ਚਾਹੁੰਦੇ ਨੇ, ਪਰ ਕਿਸਾਨ ਮੋਰਚਾ ਦੀ ਜੋ ਸਟੇਜ ਹੈ ਉਹ ਕਿਸੇ ਲੀਡਰ ਨੂੰ ਸਟੇਜ ਨਹੀਂ ਦਿੰਦੇ ਤੇ ਨਾ ਹੀ ਕਿਸੇ ਪਾਰਟੀ ਦਾ ਝੰਡਾ ਅਲਾਉ ਕਰਦੇ ਨੇ।
ਬਾਬਾ ਬੜੂ ਸਿੰਘ ਜੀ ਤੋਤਾ ਵਾਲੇ। ਕਾਲੇ ਕਾਨੂੰਨ ਬਣਾਏ ਹੋਏ ਆ, ਇਹ ਤੋਂ।
ਇਸ ਕਰਕੇ ਇੱਥੇ ਥੋੜਾ ਜਿਹਾ ਰਸ਼ ਜੋ ਹੈ ਪੋਲੀਟੀਕਲ ਪਾਰਟੀਆਂ ਨਾਲੋਂ ਘੱਟ ਹੈ, ਕਿਉਂਕਿ ਨਾ ਤਾਂ ਕੋਈ ਪੇਡ ਵਰਕਰ ਹੈ, ਨਾ ਕਿਸੇ ਨੂੰ ਕੋਈ ਪੈਸੇ ਦੇ ਕੇ ਲੈ ਕੇ ਆਉਂਦਾ। ਇਸ ਕਰਕੇ ਇੱਥੇ ਜੋ ਵੀ ਬੰਦੇ ਨੇ ਉਹ ਡੈਡੀਕੇਟਡ ਨੇ, ਆਪਦੇ ਆਪਦੇ ਘਰਾਂ ਤੋਂ ਆਏ ਨੇ, ਆਪਦੇ ਖਰਚੇ ਤੇ ਬੈਠੇ ਨੇ ਤੇ ਇਹਨਾਂ ਦੇ ਹੌਸਲੇ ਨੂੰ ਇੱਕ ਵਾਰੀ ਜੋ ਜਜ਼ਬੇ ਨੂੰ ਸਲਾਮ ਕਰਨਾ ਬਣਦਾ ਹੈ, ਕਿਉਂਕਿ ਕਿੰਨੀ ਦੂਰੋਂ ਦੂਰੋਂ ਆ ਕੇ ਇਹ ਤਕਰੀਬਨ 1 ਸਾਲ ਤੋਂ ਇੱਥੇ ਮੋਰਚਾ ਚਲਾਉਣਾ ਕੋਈ ਆਸਾਨ ਗੱਲ ਨਹੀਂ ਹੈ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਲਈ ਇੱਕ ਵੱਡੀ ਪਲੈਨਿੰਗ ਹੈ ਔਰ ਵੱਡਾ ਜੋ ਹੈ ਸੰਗਠਨ ਬਣਾਉਣਾ ਚਾਹੀਦਾ, ਜਿਸ ਵਿੱਚ ਕਿਸਾਨ ਮੋਰਚਾ ਪੂਰੀ ਤਰ੍ਹਾਂ ਸਫਲ ਹੈ। ਰਸਤਿਆਂ ਨੂੰ ਸੈਕਟਰਾਂ 'ਚ ਵੰਡਿਆ ਗਿਆ ਹੈ, ਪਿੰਡਾਂ 'ਚ ਵੰਡਿਆ ਗਿਆ ਔਰ ਡਿਊਟੀਆਂ ਲੱਗੀਆਂ ਨੇ ਵਲੰਟੀਅਰਾਂ ਦਾ। ਇਸੇ ਕਰਕੇ ਇੱਥੇ ਹਜੇ ਤੱਕ ਕੋਈ ਅਣਸੁਖਾਵੀ ਘਟਨਾ ਨਹੀਂ ਹੋਈ। ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ। ਕਿਸਾਨ ਮੋਰਚਾ ਡਟਿਆ ਹੋਇਆ ਆਪਦੀਆਂ ਮੰਗਾਂ ਨੂੰ ਲੈ ਕੇ ਕਾਲੇ ਕਾਨੂੰਨਾਂ ਦੇ ਖਿਲਾਫ, ਤੇ ਕਾਲੇ ਕਾਨੂੰਨਾਂ ਨੂੰ ਵਾਪਸ ਕਰਾਉਣ ਤੋਂ ਬਿਨਾਂ ਕਿਸਾਨਾਂ ਕੋਲੇ ਕੋਈ ਰਾਹ ਨਹੀਂ ਹੈ।
ਗੁਰਮੁਖ ਪਿਆਰੇ ਗੁਰੂ ਸਵਾਰੀ ਗੁਰੂ ਰੂਪ ਸਾਧ ਸੰਗਤ ਜੀਓ, ਇਸ ਵੇਲੇ ਜੋ ਟਕਸਾਲੀ ਮੋਰਚਾ।
ਤੁਹਾਡੇ ਲਈ ਮੈਂ ਦਰਸ਼ਨ ਢਿੱਲੋਂ, ਡਿਸਕਵਰ ਪਲੱਸ, ਸਿੰਘੂ ਬਾਰਡਰ, ਦਿੱਲੀ।